ਤੇ ਬਾਅਦ ਚ ਸਾਨੂੰ ਕਿਉਂ ਨਾ ਦਬਾਉਣੇ? ਸਾਡੇ ਪਿੰਡ ਚ ਆਣ ਕੇ ਸਾਨੂੰ ਦਬਾਉਣ ਡਏ।
ਜਾਓ ਆਪਣੇ ਘਰਾਂ ਨੂੰ, ਜਾਓ, ਜਾਓ, ਓ ਜਾਓ, ਜਾਓ ਆਪਣੇ ਵੀਰ ਘਰਾਂ ਨੂੰ। ਜਾਓ, ਜਾਓ ਆਪਣੇ ਘਰਾਂ ਨੂੰ। ਓ ਡਰੇਨੇ ਚੱਲੇ ਆ, ਡਰੇਨੇ ਚੱਲੇ ਤੇ ਉਧਰ ਚਲੇ ਚੱਲਾਂਗੇ। ਓ ਡਰੇਨੇ ਚੱਲੇ ਆ, ਐ ਨੂੰ ਸਿੱਧੇ ਹੋਏ ਨੇ ਆਪਾਂ।
ਇਹਦੇ ਕਿਉਂ ਲੋੜ ਪਈ ਆ ਰੋਸ ਮੁਜ਼ਾਹਰਾ ਕਰਨ?
ਹਾਂਜੀ, ਵੇਖੋ ਜੀ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੋ ਫਾਰਮ ਤੇ ਉੱਤਰ ਭਾਰਤ ਦੀਆਂ ਜਿਹੜੀਆਂ ਹੋਰ ਵੀ ਜਥੇਬੰਦੀਆਂ ਨੇ 200 ਪਲੱਸ, ਜਿਹੜਾ ਕਿ ਦਿੱਲੀ ਸੰਘਰਸ਼ 2 ਚੱਲ ਰਿਹਾ ਵਾ।
Subscribe to One India channel and never miss an update.